ਸੋ ਅੱਜ ਅਸੀਂ ਜਿਸ ਮੁੱਦੇ ਬਾਰੇ ਗੱਲ ਕਰਨ ਆਏ ਸੀ ਪ੍ਰੈਸ ਨਾਲ, ਸਾਰੇ ਇਲੈਕਟ੍ਰੋਨਿਕਸ ਮੀਡੀਆ ਤੇ ਪ੍ਰਿੰਟ ਮੀਡੀਆ, ਉਹਨਾਂ ਦਾ ਧੰਨਵਾਦ ਹੈ ਕਿ ਪੰਜਾਬ ਵਿੱਚ ਜਿਵੇਂ ਦੱਸਿਆ ਵਿਜੇ ਸਿੰਗਲਾ ਜੀ ਨੇ ਕਿ 55 ਲੱਖ ਜਿਹੜੇ ਕਾਰਡ ਨੇ ਉਹ ਕੱਟੇ ਜਾ ਰਹੇ ਨੇ। ਇਹ ਬਹੁਤ ਗੰਭੀਰ ਮੁੱਦਾ ਹੈ, ਕਿਉਂਕਿ ਪੰਜਾਬ ਜਿਹੜਾ ਦੇਸ਼ ਦਾ ਫੂਡ ਬਾਉਲ ਆਫ ਇੰਡੀਆ ਹੈ, ਜਿਹੜਾ 180 ਮੀਟ੍ਰਿਕ ਟਨ ਚੌਲ ਪੈਦਾ ਕਰਦਾ, 130 ਮੀਟ੍ਰਿਕ ਟਨ ਕਣਕ ਪੈਦਾ ਕਰਦਾ ਹੈ, ਅੱਜ ਉਹਨਾਂ ਨੂੰ, ਉਹਨਾਂ ਦੇ ਪੰਜਾਬ ਦੇ ਲੋਕਾਂ ਨੂੰ ਹੀ ਮਤਲਬ ਭੁੱਖੇ ਮਾਰਨ ਦੀ ਜਿਹੜੀ ਸਕੀਮ ਹੈ ਬੀਜੇਪੀ ਦੀ, ਇਹ ਬਹੁਤ ਖਤਰਨਾਕ ਹੈ। ਇਹਦਾ ਅੱਜ ਵਿਰੋਧ ਕਰਨ ਵਾਸਤੇ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ, ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਕਿਉਂਕਿ ਇਹ ਫੈਸਲਾ ਜਿਹੜਾ ਹੈ ਪੰਜਾਬ 'ਤੇ ਸਿੱਧਾ ਹਮਲਾ ਹੈ। ਔਰ ਕਿਉਂਕਿ ਪੰਜਾਬ ਪੂਰੇ ਦੇਸ਼ ਦਾ ਪੇਟ ਪਾਲਦਾ ਹੈ, ਤੇ ਫਿਰ ਪੰਜਾਬ ਦੇ ਲੋਕਾਂ ਦੇ ਜਿਹੜਾ ਪੇਟ ਹੈ ਉਹ ਖਾਲੀ ਕਿਉਂ ਰਹੇ ਬਈ? ਜਿਵੇਂ ਦੱਸਿਆ ਪਹਿਲਾਂ ਕਿ ਹਰ ਤੀਜਾ ਹਿੱਸਾ, ਜੇ ਮਤਲਬ 1 ਕਰੋੜ 53 ਲੱਖ ਕਾਰਡ ਨੇ, 50 ਲੱਖ 55 ਲੱਖ ਕਾਰਡ ਕੱਟੇ ਜਾ ਰਹੇ ਨੇ, ਤਾਂ ਦੋ ਤਿੰਨ ਪਿੱਛੇ ਇੱਕ ਕਾਰਡ ਕੱਟਿਆ ਜਾ ਰਿਹਾ। ਇਹ ਬਹੁਤ ਗੰਭੀਰ ਮੁੱਦਾ ਹੈ। ਸੋ ਗੱਲ ਰਾਸ਼ਨ ਦੀ ਨਹੀਂ, ਗੱਲ ਪੰਜਾਬ ਦੇ ਮਾਣ ਤੇ ਸਨਮਾਨ ਦੀ ਵੀ ਹੈ। ਸੋ ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਐਲਾਨ ਕੀਤਾ ਹੈ ਕਿ ਭਾਵੇਂ ਕੇਂਦਰ ਵਧੀਕੀਆਂ ਕਰ ਰਿਹਾ ਹਰੇਕ ਪੱਖ ਦੇ ਉੱਤੋਂ, ਭਾਵੇਂ ਉਹ ਆਰਡੀਐਫ ਦੇ ਪੈਸੇ ਸਾਡੇ 8000 ਕਰੋੜ ਰੁਪਏ ਦੱਬੀ ਬੈਠਾ ਹੈ, ਔਰ ਕੱਲ੍ਹ ਵਿੱਤ ਮੰਤਰੀ ਸਾਡੇ ਹਰਪਾਲ ਸਿੰਘ ਚੀਮਾ ਨੇ ਵੀ ਕਿਹਾ ਕਿ 50,000 ਕਰੋੜ ਰੁਪਈਆ ਸਾਡਾ ਬਕਾਇਆ ਰਹਿੰਦਾ ਹੈ। ਕਿਉਂਕਿ ਜਦੋਂ ਜੀਐਸਟੀ ਲਾਗੂ ਕੀਤੀ ਸੀ, ਉਦੋਂ ਮੈਂ ਐਮਐਲਏ ਸੀਗਾ। ਪੰਜਾਬ ਵਿਧਾਨ ਸਭਾ ਦੇ ਵਿੱਚ ਮਨਪ੍ਰੀਤ ਬਾਦਲ ਨੇ ਜਦੋਂ ਬਿੱਲ ਪੇਸ਼ ਕੀਤਾ, ਉਦੋਂ ਇਹ ਗੱਲ ਕਹੀ ਸੀ ਉਹਨਾਂ ਨੇ, ਜਿਵੇਂ ਕੇਂਦਰ ਨੇ ਕਹੀ ਸੀ ਕਿ ਜਿੰਨਾ ਤੁਸੀਂ ਹੁਣ ਵੈਟ ਦੇ ਰਹੇ ਹੋ, ਬਾਕੀ ਟੈਕਸ ਦੇ ਰਹੇ ਹੋ, ਜੇਕਰ ਜੀਐਸਟੀ ਲੱਗ ਜਾਂਦੀ ਹੈ, ਜੇਕਰ ਜੀਐਸਟੀ ਨਾਲੋਂ ਤੁਹਾਨੂੰ ਘੱਟ ਮਿਲਦਾ ਹੈ ਪਹਿਲੇ ਟੈਕਸ ਨਾਲੋਂ, ਤਾਂ ਉਹਦੀ ਪੇਮੈਂਟ ਅਸੀਂ ਕਰਾਂਗੇ। ਉਹਦਾ ਅੱਜ ਹੁਣ ਦੇਖੋ, ਜੀਐਸਟੀ ਲਾਗੂ ਹੋਈ ਨੂੰ ਘੱਟੋ ਘੱਟ 5 ਸਾਲ ਹੋ ਗਏ, ਤਾਂ ਸਾਡਾ ਫਰਜ਼ ਬਣਦਾ ਸੀ ਕਿ ਸਾਡੇ ਉਹ ਜਿਹੜੇ ਕੰਪਨਸੇਸ਼ਨ ਹੈ ਜੀਐਸਟੀ ਦੀ, ਉਹ ਵੀ ਸਾਨੂੰ ਦੇਣੀ ਚਾਹੀਦੀ ਸੀ, ਜੋ ਪੰਜਾਬ ਦੇ ਵਿੱਚ 50,000 ਕਰੋੜ ਰੁਪਏ ਬਣਦਾ ਹੈ, ਜਿਸ ਕਰਕੇ ਸਾਡਾ ਬਹੁਤ ਨੁਕਸਾਨ ਹੋ ਰਿਹਾ ਹੈ। ਦੂਜੀ ਗੱਲ ਇਹ ਸੀ ਕਿ ਜਿਹੜਾ ਇਕੱਲਾ ਇਹ ਸਾਡੀ ਚੋਰੀ, ਅਨਾਜ ਚੋਰੀ ਨਹੀਂ ਕਰਦੇ, ਸਾਡੀ ਵੋਟ ਵੀ ਚੋਰੀ ਕਰਦੇ ਆ, ਡਾਟਾ ਵੀ ਚੋਰੀ ਕਰਦੇ ਆ। ਦੇਸ਼ ਦੇ ਵਿੱਚੋਂ ਬਿਹਾਰ ਦੇ ਵਿੱਚ ਵੱਡੀ ਖਬਰ ਆ ਰਹੀ ਹੈ, ਸੁਪਰੀਮ ਕੋਰਟ ਨੇ ਵੀ ਇਹਨੂੰ ਮਤਲਬ ਕਿਹਾ ਕਿ ਉੱਥੋਂ ਵੋਟ ਚੋਰੀ ਕੀਤੀ ਜਾ ਰਹੀ ਹੈ, ਆਮ ਲੋਕਾਂ ਦੇ, ਜਿਹੜੇ ਗਰੀਬ ਲੋਕਾਂ ਦੇ ਵੋਟ ਕੱਟੇ ਜਾ ਰਹੇ ਨੇ। ਇਸ ਤਰ੍ਹਾਂ ਇੱਥੇ ਪੰਜਾਬ ਵਿੱਚ ਡਾਟਾ ਚੋਰੀ ਕੀਤੇ ਜਾ ਰਹੇ ਹੈ, ਤਾਂ ਜੋ ਉਹ ਡਾਟਾ ਕਿਤੇ ਹੋਰ ਵਰਤ ਕੇ ਵੋਟ ਵੀ ਬਣਾਈ ਜਾ ਸਕਦੀ ਹੈ, ਉਸ ਨੂੰ ਹੋਰ ਕੰਮਾਂ ਦੇ ਵਿੱਚ ਹੀ ਵਰਤਿਆ ਜਾ ਸਕਦਾ ਹੈ, ਖਤਰਨਾਕ ਕੰਮਾਂ ਦੇ ਵਿੱਚ ਹੀ ਵਰਤਿਆ ਜਾ ਸਕਦਾ ਹੈ। ਸੋ ਇਹ ਡਾਟਾ ਚੋਰੀ ਕਰਨ ਦਾ ਕੀ ਮਤਲਬ ਹੈ? ਜੇਕਰ ਤੁਸੀਂ ਸਹੂਲਤ ਦੇਣੀ ਹੈ ਤਾਂ ਦਿਓ, ਤੁਸੀਂ ਨਾ ਬੋਲੋ। ਉਹਨੂੰ ਕੋਈ ਮਸ਼ੀਨ ਦੇਣੀ ਹੈ, ਕੋਈ ਸਿਲੰਡਰ ਦੇਣਾ ਹੈ, ਕੌਣ ਰੋਕਦਾ ਤੁਹਾਨੂੰ ਗਰੀਬ ਲੋਕਾਂ ਨੂੰ ਦੇਣ ਵਾਸਤੇ? ਪਰ ਜੇ ਇਕੱਲਾ ਡਾਟਾ ਹੀ ਲੈਣਾ ਹੈ, ਫਿਰ ਬਹੁਤ ਮਾੜੀ ਗੱਲ ਹੈ। ਇਹਨੂੰ ਅਸੀਂ ਬਿਲਕੁਲ ਪੰਜਾਬ ਦੀ ਸਰਕਾਰ ਜਿਹੜੀ ਹੈਗੀ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ, ਸਾਡੇ ਅਰਵਿੰਦ ਕੇਜਰੀਵਾਲ ਦੇਸ਼ ਦੇ ਸੁਪਰੀਮੋ, ਉਹਨਾਂ ਦੀ ਹਦਾਇਤਾਂ ਮੁਤਾਬਕ ਜਿਹੜੀ ਹੈਗੀ ਹੈ ਇਹ ਬਿਲਕੁਲ ਚੱਲਣ ਨਹੀਂ ਦੇਵਾਂਗੇ। ਇਸ ਕਰਕੇ ਇਹਨਾਂ ਦੇ ਜਿਹੜੇ ਕੈਂਪ ਨੇ ਉਹ ਗੈਰ ਕਾਨੂੰਨੀ ਨੇ, ਗੈਰ ਸੰਵਿਧਾਨਕ ਨੇ, ਉਹਨਾਂ ਰੋਕਿਆ ਜਾ ਰਿਹਾ ਹੈ। ਭਾਵੇਂ ਇਹ ਉਹਨੂੰ ਕੋਈ ਹੋਰ ਨਾਂ ਦੇ ਰਹੇ ਨੇ, ਇਹ ਬਿਲਕੁਲ ਗਲਤ ਹੈ। ਸੋ ਜਿਹੜਾ ਡਾਟਾ ਚੋਰੀ ਕਰਨ ਦੇ ਪਿੱਛੇ ਇਹ ਕਹਿੰਦੇ ਵੀ ਸਾਡਾ ਜੀ 2.5 ਏਕੜ ਜ਼ਮੀਨ ਤੋਂ ਕਿਹੜੇ ਵੱਧ ਨੇ, ਜਾਂ ਜਿਨ੍ਹਾਂ ਦੇ ਚਾਰ ਫੋਰ ਵੀਲਰ ਕੋਈ ਵਹੀਕਲ ਹੈ, ਜਾਂ ਜਿਨ੍ਹਾਂ ਕੋਈ ਇਨਕਮ ਟੈਕਸ ਵੱਧ ਗਿਆ, ਅਸੀਂ ਉਹਨਾਂ ਦਾ ਕਰ ਰਹੇ ਹਾਂ, ਇਹ ਬਿਲਕੁਲ ਫਰਾਡ ਹੈ। ਇਹ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਕਈ ਵਾਰੀ ਮਤਲਬ ਜਿਹੜਾ ਕੋਈ ਫੋਰ ਵੀਲਰ ਹੈ, ਉਹ ਉਹਦਾ ਰੁਜ਼ਗਾਰ ਦਾ ਹਿੱਸਾ ਵੀ ਹੋ ਸਕਦਾ ਹੈ। ਕਈ ਵਾਰੀ ਜਿਹੜੇ ਮੁਲਾਜ਼ਮ ਹੈ, ਕੋਈ ਚਾਰ ਭਰਾ ਨੇ, ਉਹਨਾਂ 'ਚ ਇੱਕ ਮੁਲਾਜ਼ਮ ਲੱਗ ਗਿਆ, ਉਹਦੇ ਕਰਕੇ ਪੂਰੇ ਪਰਿਵਾਰ ਦਾ ਰਾਸ਼ਨ ਕਾਰਡ ਹੈ ਉਹ ਕਿ ਖਤਮ ਨਹੀਂ ਕੀਤਾ ਜਾ ਸਕਦਾ। ਸੋ ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਅਸੀਂ ਇਹ ਗੱਲ ਕਰ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਹੈ ਵੀ ਡਟ ਕੇ ਵਿਰੋਧ ਕਰਾਂਗੇ। ਅਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ, ਪੰਜਾਬ ਦੇ ਮਜ਼ਦੂਰਾਂ ਦੇ ਨਾਲ, ਪੰਜਾਬ ਦੇ ਗਰੀਬ ਲੋਕਾਂ ਦੇ ਨਾਲ ਖੜਾਂਗੇ। ਔਰ ਬਿਲਕੁਲ ਜੇਕਰ ਉਹ ਡਾਟਾ ਇਹ ਜਿਹੜੇ ਜਿੰਨੇ ਵੀ ਕਾਰਡ ਕੱਟੇ ਜਾਂਦੇ ਨੇ, ਉਹਨਾਂ ਦੀ ਪਲੇਟ ਖਾਲੀ ਰਹਿੰਦੀ ਹੈ, ਉਹਨਾਂ ਦੀ ਪਰਾਂਤ ਖਾਲੀ ਰਹਿੰਦੀ ਹੈ ਮਾਂ ਦੀ, ਜਿਹੜੀ ਆਟਾ ਗੁੰਨ੍ਹ ਕੇ ਸਾਨੂੰ ਰੋਟੀ ਪਕਾਉਂਦੀ ਹੈ, ਤਾਂ ਪੰਜਾਬ ਸਰਕਾਰ ਉਹ ਪਰਾਂਤ ਖਾਲੀ ਨਹੀਂ ਰੱਖਣ ਦੇਵੇਗੀ। ਉਹ ਪੰਜਾਬ ਸਰਕਾਰ ਭਰੇਗੀ ਉਹਦਾ ਪੇਟ, ਗਰੀਬਾਂ ਦਾ ਪੇਟ ਭਰੇਗੀ, ਸਾਡੀ ਮਾਂ ਦੀ ਪਰਾਂਤ ਭਰੇਗੀ। ਇਹ ਸਾਡਾ ਫਰਜ਼ ਬਣਦਾ ਹੈ। ਅਸੀਂ ਹਰੇਕ ਪੱਖ ਤੋਂ ਗਰੀਬਾਂ ਦੇ ਨਾਲ ਖੜਾਂਗੇ।
ਅੱਛਾ, ਪ੍ਰੈਸ ਕਾਨਫਰੰਸ ਹੈ, ਕੀ ਮਸਲਾ ਹੈ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਸਾਰੇ ਇਲੈਕਟ੍ਰੋਨਿਕ ਮੀਡੀਆ ਦਾ, ਜਿਹੜੇ ਅੱਜ ਦੇ ਇਸ ਪ੍ਰੈਸ ਕਾਨਫਰੰਸ ਲਈ ਆਏ ਹੈ। ਇੱਕ ਬੜਾ ਜ਼ਰੂਰੀ ਮੁੱਦਾ ਹੈ। ਪੰਜਾਬ 'ਚ ਲਗਭਗ 1 ਕਰੋੜ 53 ਲੱਖ ਜਿਹੜੇ ਰਾਸ਼ਨ ਕਾਰਡ ਧਾਰਕ ਨੇ, ਉਹਨਾਂ ਦਾ ਇੱਕ ਵੱਡਾ ਡਾਟਾ ਹੈ ਜਿਹੜਾ ਉਹ ਕੇਂਦਰ ਸਰਕਾਰ ਵੱਲੋਂ ਬੰਦ ਕੀਤਾ ਜਾ ਰਿਹਾ। ਲਗਭਗ 55 ਲੱਖ ਜਿਹੜੇ ਬੈਨੀਫਿਸ਼ਰੀ ਹੈ ਇਹਦੇ ਚੋਂ, ਮਤਲਬ 1 ਕਰੋੜ 53 ਲੱਖ ਚੋਂ 55 ਲੱਖ ਅਗਰ ਕਹਾਂਗੇ ਤਾਂ ਲਗਭਗ 1/3, ਤੀਜਾ ਹਿੱਸਾ ਜਿਹੜੇ ਲੋਕ ਹੈ ਉਹਨਾਂ ਨੂੰ ਰਾਸ਼ਨ ਦੀ ਜਿਹੜੀ ਸਹੂਲਤ ਮਿਲਦੀ ਹੈ ਉਹ ਤੋਂ ਵਾਂਝਾ ਕੀਤਾ ਜਾ ਰਿਹਾ। ਔਰ ਇੱਕ ਸਾਡਾ ਪੰਜਾਬ ਹੈ ਜਿਹੜਾ ਸਾਰੇ ਦੇਸ਼ ਦਾ ਢਿੱਡ ਭਰਦਾ ਹੈ, ਜਿਹਨੂੰ ਫੂਡ ਬਾਉਲ ਆਫ ਇੰਡੀਆ ਕਿਹਾ ਜਾਂਦਾ, ਉਹਨਾਂ ਦੇ ਲੋਕਾਂ ਨਾਲ ਇਹ ਵਿਤਕਰਾ, ਕਿਉਂਕਿ ਕੇਂਦਰ 'ਚ ਭਾਜਪਾ ਦੀ ਸਰਕਾਰ ਹੈ, ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਔਰ ਇਹ ਸਰਕਾਰ ਦੇ ਚੰਗੇ ਕੰਮਾਂ ਨੂੰ ਦੇਖਦੇ ਹੋਏ ਕੁਛ ਨਾ ਕੁਛ ਉਹਨਾਂ ਦੀ ਨੈਗੇਟਿਵਿਟੀ ਕਰਨ ਲਈ ਇਸ ਤਰ੍ਹਾਂ ਦੇ ਉਪਰਾਲੇ ਕਰ ਰਹੇ ਨੇ। ਉਹ ਪੰਜਾਬ ਦੇ ਲੋਕਾਂ ਨੂੰ ਸਜ਼ਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਹਦੇ 'ਚ ਅਸੀਂ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਤੇ ਸਾਡੇ ਪੰਜਾਬ ਦੇ ਸਾਰੇ ਲੋਕ ਇਹਨਾਂ ਨੂੰ ਕਦੇ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ। ਔਰ ਜਿਹੜਾ ਇਹ ਡਾਟਾ ਚੋਰੀ ਕਰਨ ਦਾ ਇਹਨਾਂ ਨੇ ਤਰੀਕਾ ਲੱਭਿਆ ਕਿ ਅਸੀਂ ਜੀ ਕੈਂਪ ਲਾ ਰਹੇ ਹਾਂ, ਕੇਂਦਰ ਸਰਕਾਰ ਦੀਆਂ ਸਹੂਲਤਾਂ ਦੇ ਰਹੇ ਹਾਂ, ਬਿਲਕੁਲ ਇਹ ਗੈਰ ਕਾਨੂੰਨੀ ਹੈ। ਔਰ ਇਸ ਤਰੀਕੇ ਨਾਲ ਅਗਰ ਕੋਈ ਸਹੂਲਤ ਦੇਣੀ ਹੈ ਤਾਂ ਉਹ ਡਾਟਾ ਲੈਣ ਦਾ ਕੋਈ ਮਤਲਬ ਨਹੀਂ ਬਣਦਾ। ਉਹਨਾਂ ਕੋਲ ਆਲਰੇਡੀ ਡਾਟਾ ਜਿਹੜਾ ਹੈਗਾ, ਜਿਹੜਾ ਆਨਲਾਈਨ ਅਵੇਲੇਬਲ ਹੈ, ਜਿਹੜੇ ਤੁਸੀਂ ਸਹੂਲਤਾਂ ਦੇਣੀ ਹੈ ਵੈਸੇ ਜਾ ਕੇ ਦੇ ਸਕਦੇ ਹੋ। ਔਰ ਜਿਹੜੇ ਸਟੇਟ ਗਵਰਨਮੈਂਟ ਇਹ ਸਾਰੀਆਂ ਸਹੂਲਤਾਂ ਕੇਂਦਰ ਸਰਕਾਰ ਦੀਆਂ ਜੋ ਸਕੀਮ ਹੈ ਉਹਨੂੰ ਇੰਪਲੀਮੈਂਟ ਕਰਦੀ ਹੈ, ਸੋ ਜੋ ਇੰਪਲੀਮੈਂਟਿੰਗ ਅਥਾਰਟੀ ਹੈ ਉਹਦੇ ਥਰੂ ਇਹ ਸਾਰਾ ਕੰਮ ਹੋਣਾ ਚਾਹੀਦਾ।
ਹਾਂਜੀ।
ਅੱਜ ਦੀ ਇਸ ਸਪੈਸ਼ਲ ਸੱਦੀ ਪ੍ਰੈਸ ਕਾਨਫਰੰਸ ਵਿੱਚ ਇੱਕ ਸ਼ਾਰਟ ਸੱਦੇ ਤੇ ਪਹੁੰਚੇ ਤਮਾਮ ਮੀਡੀਆ, ਭਾਵੇਂ ਉਹ print media, social media, tele media, ਸਾਰਿਆਂ ਦਾ ਅਸੀਂ ਇੱਥੇ ਧੰਨਵਾਦ ਕਰਦੇ ਹਾਂ ਕਿ ਉਹ ਟਾਈਮ ਸਿਰ ਪਹੁੰਚੇ। ਅੱਜ ਦੀ ਪ੍ਰੈਸ ਕਾਨਫਰੰਸ ਦਾ ਜੋ ਮੁੱਦਾ ਸੀਗਾ, ਉਹ ਤੁਹਾਨੂੰ ਪਹਿਲਾਂ ਵੀ ਪਤਾ ਹੈ। ਕਾਫੀ ਲੰਬੇ ਸਮੇਂ ਤੋਂ ਵੱਖ-ਵੱਖ ਪਾਰਟੀਆਂ ਵੱਲੋਂ ਬੀਜੇਪੀ ਦਾ ਇੱਕ ਗੱਲ ਤੇ ਵਿਰੋਧ ਕੀਤਾ ਜਾ ਰਿਹਾ ਸੀ ਕਿ ਵੋਟ ਚੋਰ ਨੇ, ਪਰ ਅੱਜ ਇੱਕ ਗੱਲ ਨਵੀਂ ਸਾਹਮਣੇ ਆਈ ਹੈ ਨਿਕਲ ਕੇ ਕਿ ਉਹ ਡਾਟਾ ਚੋਰ ਵੀ ਨੇ, ਉਹ ਰਾਸ਼ਨ ਚੋਰ ਵੀ ਨੇ। ਪੰਜਾਬ 'ਚੋਂ ਇਹਨਾਂ ਨੇ ਜੋ ਡਾਟਾ ਚੱਕਣ ਦੀ ਕੋਸ਼ਿਸ਼ ਕੀਤੀ ਹੈ, ਰਾਸ਼ਨ ਚੱਕਣ ਦੀ ਕੋਸ਼ਿਸ਼ ਕੀਤੀ ਹੈ, ਉਹ ਗੈਰ ਸੰਵਿਧਾਨਿਕ ਹੈ। ਪੰਜਾਬ ਦੇ ਲੋਕਾਂ ਤੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਜਾ ਰਿਹਾ ਹੈ। ਇਹਦੇ ਲਈ ਜਿਵੇਂ ਮੇਰੇ ਦੋਨੇ ਹਲਕੇ ਦੇ ਸਤਿਕਾਰਯੋਗ ਐਮਐਲਏ ਸਾਹਿਬਾਨਾਂ ਨੇ ਦੱਸਿਆ ਕਿ ਸਰਦਾਰ ਭਗਵੰਤ ਮਾਨ ਸਾਹਿਬ ਦੀ ਸਰਕਾਰ ਇਹਦਾ ਵਿਰੋਧ ਕਰ ਰਹੀ ਹੈ। ਇਸ ਵਿਰੋਧ ਦੇ ਚੱਲਦੇ ਜੇ ਬੀਜੇਪੀ ਸਰਕਾਰ ਨਾ ਹਟੀ ਤਾਂ ਇੱਕ ਜਨ ਅੰਦੋਲਨ ਬਣੂਗਾ ਤੇ ਇਹਦੇ ਲਈ ਅਸੀਂ ਕਾਨੂੰਨੀ ਲੜਾਈ ਲੜਨ ਲਈ ਵੀ ਤਿਆਰ ਹਾਂ, ਭਾਵੇਂ ਸਾਨੂੰ ਕਿੱਥੋਂ ਤੱਕ ਕਿਉਂ ਨਾ ਜਾਣਾ ਪਵੇ। ਧੰਨਵਾਦ।
ਹਾਂਜੀ, ਜੋ ਵੀ ਸੈਂਟਰ ਸਰਕਾਰ ਵੱਲੋਂ, ਬੀਜੇਪੀ ਵੱਲੋਂ ਲੋੜਵੰਦ ਪਰਿਵਾਰਾਂ ਦੇ ਹੱਕਾਂ ਦੇ ਉੱਪਰ ਡਾਕਾ ਮਾਰਿਆ ਜਾ ਰਿਹਾ ਹੈ, ਉਹਨਾਂ ਦੀ ਪ੍ਰਾਂਤ ਦੇ ਵਿੱਚੋਂ ਰਾਸ਼ਨ ਚੱਕਿਆ ਜਾ ਰਿਹਾ ਹੈ, ਉਸ ਦਾ ਆਮ ਆਦਮੀ ਪਾਰਟੀ ਪੂਰੇ ਪੰਜਾਬ ਦੇ ਵਿੱਚ ਡਟ ਕੇ ਵਿਰੋਧ ਕਰਦੀ ਹੈ, ਕਿਉਂਕਿ ਪੰਜਾਬ ਇੱਕ ਅੰਨ ਪੈਦਾ ਕਰਨ ਵਾਲਾ ਸੂਬਾ ਹੈਗਾ, ਪਰ ਅੱਜ ਉਸੇ ਸੂਬੇ ਦੇ ਘਰਾਂ ਦੇ ਵਿੱਚੋਂ ਬੀਜੇਪੀ ਸਰਕਾਰ ਅੰਨ ਖੋਹ ਰਹੀ ਹੈ। ਇਸ ਲਈ ਇਹ ਕਦੇ ਵੀ ਪੰਜਾਬ ਦੇ ਵਿੱਚ ਨਹੀਂ ਹੋਣ ਦਿੱਤਾ ਜਾਊਗਾ। ਆਮ ਆਦਮੀ ਪਾਰਟੀ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਸਾਡੇ ਸਤਿਕਾਰਯੋਗ ਐਮਐਲਏ ਸਾਹਿਬਾਨ, ਸਾਰੇ ਇਹਨਾਂ ਦੇ ਪਰਿਵਾਰਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਕਿਸੇ ਨੂੰ ਵੀ ਰਾਸ਼ਨ ਤੋਂ ਰਹਿਣ ਨਹੀਂ ਦਿੱਤਾ ਜਾਊਗਾ ਤੇ ਨਾ ਹੀ ਕਿਸੇ ਦੇ ਰਾਸ਼ਨ ਕਾਰਡ ਕੱਟਣ ਦਿੱਤੇ ਜਾਣਗੇ। ਧੰਨਵਾਦ।